ਹਾਂਜੀ ਮਿੱਤਰੋ, ਅੱਜ ਸੈਟਰਡੇ ਸੀ ਤੇ ਆਪਾਂ ਨੂੰ ਛੁੱਟੀ ਅੱਜ, ਤੇ ਆਪਾਂ ਸੋਚਿਆ ਵੀ ਅੱਜ ਗੱਡੀ ਵਾਸ਼ ਕਰ ਲਈਏ। ਤੇ ਕਾਰ ਆਪਣੀ ਬਹੁਤ ਹੀ ਜ਼ਿਆਦਾ ਗੰਦੀ ਹੋਈ ਪਈ ਸੀ। ਅੱਜ ਅਸੀਂ ਸੋਚਿਆ ਵੀ ਅੱਜ ਛੁੱਟੀ ਵਾਲੇ ਦਿਨ ਗੱਡੀ ਕਲੀਨ ਕਰੀਏ, ਤੇ ਕਾਰ ਬਹੁਤ ਜ਼ਿਆਦਾ ਗੰਦੀ ਸੀ। ਛੁੱਟੀ ਅੱਜ ਤੇ ਇਹਨੂੰ ਚਮਕਾਉਣੇ ਆ ਅੱਜ। ਵੈਸੇ ਤਾਂ ਟਰੱਕ ਤੋਂ ਹੀ ਜਾਨ ਨਹੀਂ ਛੁੱਟਦੀ, ਕੰਮਕਾਰ ਬਹੁਤ ਹੁੰਦਾ, ਲੋਡ ਲੈ ਕੇ ਆਉਣਾ ਹੁੰਦਾ, ਵਾਪਸ ਆਉਣਾ, ਆਉਂਦਿਆਂ ਨੂੰ ਹਨੇਰਾ ਹੋ ਜਾਂਦਾ ਤੇ ਟਾਈਮ ਨਹੀਂ ਬਚਦਾ ਆਪਣੇ ਕੋਲ ਬਿਲਕੁਲ ਵੀ। ਤੇ ਅੱਜ ਆਪਣਾ ਪਲਾਨ ਹੈ ਵੀ ਅੱਜ ਗੱਡੀ ਚਮਕਾਈ ਜਾਵੇ। ਕਾਰ ਦੇ ਵੀਲ ਵਗੈਰਾ ਤੇ ਬੋਡੀ ਵਗੈਰਾ ਬਹੁਤ ਹੀ ਗੰਦੀ ਹੋਈ ਪਈ ਆ। ਤੇ ਆਹ ਪ੍ਰੈਸ਼ਰ ਵਾਸ਼ਰ ਹੈਗਾ ਆਪਣੇ ਕੋਲ, ਪ੍ਰੈਸ਼ਰ ਵਾਸ਼ਰ ਯੂਜ਼ ਕਰਦੇ ਆ ਤੇ ਮਾੜਾ ਮਾੜਾ ਪਾਣੀ ਮਾਰ ਕੇ ਪਹਿਲਾਂ ਥੋੜੀ ਗਿੱਲੀ ਕਰ ਲਈਏ ਇਹਨੂੰ। ਤੇ ਪਾਣੀ ਆਉਣੋਂ ਹਟ ਗਿਆ। ਉਹ ਸਾਹਮਣੇ ਇੱਕ ਬਾਈ ਵੈਨ ਧੋਈ ਜਾਂਦਾ। ਅੱਜ ਸਾਰਿਆਂ ਨੂੰ ਚਾਅ ਚੜਿਆ ਵੀ ਛੁੱਟੀ ਹੈ, ਗੱਡੀਆਂ ਧੋ ਲਈਏ, ਆਪਾਂ ਵੀ ਲਾਹਾ ਲੈ ਲਈਏ ਅੱਜ। ਆਹ ਦੇਖੋ ਬਾਈ ਇੱਕ ਵੈਨ ਧੋਈ ਜਾਂਦਾ। ਚਲੋ ਆਪਾਂ ਵੀ ਕੱਪੜਾ ਮਾਰੀਏ, ਬਾਕੀ ਰਿਕਾਰਡਿੰਗ ਫੇਰ ਕਰਦੇ ਆਂ। ਹਾਂਜੀ, ਆਹ ਦੇਖੋ, ਆਪਾਂ ਚਮਕਾਤੀ ਗੱਡੀ ਪੂਰੀ ਧੋਣ ਤੋਂ ਬਾਅਦ, ਇਦਾਂ ਦੀ ਬਣ ਗਈ ਧੋ ਕੇ। ਆਹ ਵੇਖੋ, ਗੱਡੀ ਦਾ ਬਹੁਤ ਬੁਰਾ ਹਾਲ ਸੀ, ਬਹੁਤ ਹੀ ਜ਼ਿਆਦਾ ਗੰਦੀ ਹੋਈ ਪਈ ਸੀ। ਅੱਜ ਸਾਡਾ ਚਾਰ ਵੀਕਾਂ ਬਾਅਦ ਧੋਣ ਦਾ ਟਾਈਮ ਲੱਗਾ ਇਹਨੂੰ। ਆਪਾਂ ਘਰ ਦੇ ਅੱਗੇ ਲਾ ਕੇ ਅੱਜ ਕਰਤੀ ਤਸੱਲੀ ਇਹਦੀ, ਘੰਟੇ ਦੋ ਲੱਗ ਗਏ, ਪਰ ਚਲੋ ਗੱਡੀ ਚਮਕ ਗਈ ਬਹੁਤ ਵਧੀਆ। ਆ ਫਰੰਟ ਵਾਲਾ ਹਿੱਸਾ ਦੇਖੋ, ਐ ਮੋਰਨੀ ਬਣਾਤੀ ਆਪਾਂ ਅੱਜ। ਕੱਲ ਨੂੰ ਫਿਰ ਆਪਾਂ ਪਿੱਛੇ ਕੁਝ ਬੈਕ ਯਾਰਡ 'ਚ ਕਰਾਂਗੇ, ਸਬਜ਼ੀ ਵਗੈਰਾ ਲਾਉਂਦੇ ਆ। ਤੇ ਅੱਜ ਚਮਕਾਤੀ ਆਪਾਂ ਗੱਡੀ। ਆਹ ਦੇਖੋ ਜੀ, ਆਹ ਰਿਜ਼ਲਟ ਆਇਆ ਆਪਣਾ। ਚਲੋ ਥੋੜਾ ਹੋਰ ਪਾਣੀ ਮਾਰ ਲਈਏ, ਫਿਰ ਕਰਦੇ ਆਂ ਗੱਲ। ਹਾਂਜੀ, ਗੱਡੀ ਆਪਣੀ ਹੋ ਗਈ ਸਾਫ਼ ਤੇ ਵਾਸ਼ ਵਗੈਰਾ ਹੋ ਗਈ ਪ੍ਰੋਪਰਲੀ। ਤੇ ਹੁਣ ਪਾਣੀ ਨਾਲ ਬਹੁਤ ਜ਼ਿਆਦਾ ਗਿੱਲੀ ਸੀ ਤੇ ਆਪਾਂ ਇੱਕ ਕੰਮ ਕਰਦੇ ਆਂ, ਇਹਨੂੰ ਗਲੀ 'ਚ ਰਾਉਂਡ ਲਾ ਦਿੰਨੇ ਆ ਇੱਕ, ਜਿਹਦੇ ਨਾਲ ਥੋੜਾ ਬਹੁਤਾ ਇੰਜਨ 'ਚ ਖੜਾ ਪਾਣੀ ਡਿੱਗ ਜਾਏਗਾ, ਵੀਲ ਵਗੈਰਾ ਝੜ ਜਾਣਗੇ, ਜਿਹੜਾ ਪਾਣੀ ਇੱਧਰ ਉੱਧਰ ਖੜਾ ਬਾਡੀ ਤੇ ਉਹ ਵੀ ਥੱਲੇ ਡਿੱਗ ਜਾਏਗਾ। ਤੇ ਨਾਲੇ ਤੁਹਾਨੂੰ ਗਲੀ ਦਾ ਰਾਉਂਡ ਦਿਖਾਉਂਦੇ ਆ, ਇੱਕ ਵਿਊ ਦਿਖਾਉਂਦੇ ਆ ਬਹੁਤ ਸੋਹਣਾ ਸਟਰੀਟ ਦਾ। ਆ ਦੇਖੋ ਦੋਨੋਂ ਪਾਸੇ ਕਿੰਨਾ ਸੋਹਣਾ ਵਿਊ ਆ।
ਤੇ ਇੱਕ ਰਾਊਂਡ ਲਾ ਕੇ ਆਪਾਂ ਗੱਡੀ ਅੰਦਰ ਕਰ ਦਿੰਦੇ ਆ, ਥੋੜੀ ਡਰਾਈ ਹੋ ਜਾਏਗੀ ਤੇ ਪਾਣੀ ਵਗੈਰਾ ਝੜ ਜਾਏਗਾ। ਤੁਸੀਂ ਆਹ ਵਿਊ ਵੇਖੋ ਗਲੀ ਦਾ, ਕਿਆ ਖੂਬਸੂਰਤ ਨਜ਼ਾਰਾ ਦੇਖੋ। ਸ਼ਾਮ ਦਾ ਟਾਈਮ ਹੈ, ਤਕਰੀਬਨ ਸਾਢੇ ਪੰਜ ਹੋ ਗਏ ਤੇ ਬਹੁਤ ਸੋਹਣਾ ਨਜ਼ਾਰਾ ਬਾਹਰ ਦੇਖੋ। ਇੱਥੇ ਬਾਈ ਬਿਜ਼ੀ ਬਹੁਤ ਹੋਈਦਾ ਆਪਾਂ, ਕਈ ਵਾਰ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਵੀ ਕੰਮ ਹੁੰਦਾ, ਕਈ ਵਾਰ ਸ਼ਨੀਵਾਰ ਵੀ ਕੰਮ ਕਰਨਾ ਪੈ ਜਾਂਦਾ। ਪਿੱਛੇ ਸੈਟਰਡੇ ਵੀ ਜੌਬ ਸੀ। ਇਹ ਸੈਟਰਡੇ ਆਪਾਂ ਵਿਹਲੇ ਸੱਜ ਤੇ ਆਪਾਂ ਨੂੰ ਗੱਡੀ ਧੋਣ ਦਾ ਟਾਈਮ ਵੀ ਤਿੰਨ ਚਾਰ ਹਫ਼ਤਿਆਂ ਬਾਅਦ ਮਸਾਂ ਹੀ ਲੱਗਾ। ਤੇ ਅੱਜ ਮੈਂ ਕਿਹਾ ਟਾਈਮ ਮਿਲਿਆ ਤਾਂ ਆਪਾਂ ਲਾਹਾ ਲੈ ਲਈਏ ਟਾਈਮ ਦਾ, ਤੇ ਅੱਜ ਆਪਾਂ ਫਿਰ ਗੱਡੀ ਧੋ ਲਈ ਆਪਣੀ। ਤੇ ਇੱਥੇ ਤਾਂ ਬਸ ਇਦਾਂ ਹੀ ਹੈ ਜੀ, ਬਾਹਰ ਟਾਈਮ ਲੱਗ ਜੇ ਲੱਗ ਜੇ, ਨਾ ਲੱਗੇ ਨਾ ਲੱਗੇ। ਕਈ ਵਾਰ ਦੋ ਦੋ ਤਿੰਨ ਤਿੰਨ ਮਹੀਨੇ ਵੀ ਟਾਈਮ ਨਹੀਂ ਲੱਗਦਾ, ਕੰਮਾਂ ਕਾਰਾਂ 'ਚ ਬੰਦਾ ਇੰਨਾ ਬਿਜ਼ੀ ਰਹਿੰਦਾ ਆ। ਆ ਲਓ ਜੀ, ਆਪਾਂ ਦੁਬਾਰਾ ਫਿਰ ਗੇੜਾ ਲਾ ਕੇ ਗਲੀ 'ਚੋਂ ਘਰ ਵਾਲੀ ਗਲੀ 'ਚ ਆ ਗਏ। ਇੱਥੋਂ ਹੁਣ ਆਪਾਂ ਗੱਡੀ ਬੈਕ ਲਾ ਕੇ ਅੰਦਰ ਕਰ ਦੇਣੇ ਆ ਤੇ ਆਪਣਾ ਕੰਮ ਗਿਆ ਖਤਮ ਹੋ। ਇਹ ਤੋਂ ਬਾਅਦ ਫਿਰ ਆਪਾਂ ਕੁਝ ਦੇਖਦੇ ਆਂ, ਬੈਕ ਯਾਰਡ 'ਚ ਕੰਮ ਕਰਦੇ ਆਂ ਥੋੜਾ ਬਹੁਤਾ। ਵੈਸੇ ਟਾਈਮ ਬਹੁਤ ਹੋ ਗਿਆ, ਟਾਈਮ ਰਿਹਾ ਤਾਂ ਨਹੀਂ। ਚਲੋ ਓਕੇ ਮਿੱਤਰੋ, ਇਹਨੂੰ ਅੰਦਰ ਕਰੀਏ ਪਹਿਲਾਂ।